ਲਓ ਜੀ, 8:20 ਦਾ ਟਾਈਮ, ਕਰੀਬ ਕਰੀਬ 8:30 ਹੋਣ ਵਾਲੇ ਨੇ ਤੇ ਭੈਣ ਨੀ ਧੁੰਦ ਯਾਰ ਬਾਬਾ, ਇੰਨੀ ਧੁੰਦ ਪੰਜਾਬ 'ਚ, ਲੱਗਦਾ ਵੈਕਨਾ ਆਊਗਾ ਐਤਕੀ। ਸਟ੍ਰੇਂਜਰ ਥਿੰਗਸ ਹੀ ਬਣਿਆ ਪਿਆ ਵਾ। ਅਜੀਬ ਚੀਜ਼ें ਸੀਜ਼ਨ 5, ਇਹ ਦੇਖੇਂ ਅਜੀਬ ਚੀਜ਼ें। ਸਾਲਾ ਕੀ ਆ ਨਾਮ ਹੈ ਚੋ ਯਾਰ, ਪੈਟ ਬੱਲਾ ਹਿਟਲਰ ਜਿਹਾ ਇਹ ਹੈਂ। ਐਟਮ ਕੀ ਆ ਉਹ ਭੈਣ ਚੋਦਾ, ਐਵੇਂ ਪੈਂਟ ਤੇ ਨਾ ਚੜ੍ਹ ਜੀ, ਮੈਂ ਬੂਟ ਲਾ ਲੈਣਾ। ਆਹ ਦੇਖ ਲਓ ਜੀ, ਲੈ ਇਹ ਐਟਮ ਕੀ ਆ। ਇਹੋ ਜਿਹੇ ਵੀ ਕੁੱਤੇ ਹੁੰਦੇ ਆ। ਲਓ ਜੀ, ਅੱਜ ਆਪਾਂ ਕਰਦੇ ਹਾਂ ਡੇ 1 ਹਾਰਡ ਚੈਲੰਜ ਮੇਰੇ ਵੀਰੋ, ਕਹਿੰਦੇ ਬੱਸ ਉਡੀਕਣ ਦਾ ਪਿੰਡ ਦੇ ਅੱਡੇ ਤੇ। ਤੇ ਮਿਨੀ ਬੱਸਾਂ ਦੀ ਬਾਈ ਤੁਹਾਨੂੰ ਹਾਲਤ ਵੀ ਪਤਾ ਹੀ ਹੁੰਦਾ ਕਿੱਦਾਂ ਦੀ ਹੁੰਦੀ ਹੈ ਨਾ। ਉਹ ਤੋਂ ਬੱਸ ਉਹਨਾਂ ਨੇ ਫੁੱਲ ਡੱਕ ਦੇਣੀ ਬੱਸ, ਪੈਰ 'ਤੇ ਪੈਰ ਰੱਖੀ ਜਾਣਾ ਅੰਦਰ ਬੰਦਿਆਂ ਨੇ, ਪਰ ਉਹਨਾਂ ਨੇ ਇੱਕੋ ਅੰਦਰ ਆਵਾਜ਼ ਮਾਰੀ ਜਾਣੀ, ਓਏ ਆ ਜਾਓ ਆ ਜਾਓ, ਉਹ ਬਹੁਤ ਜਗ੍ਹਾ ਖਾਲੀ ਪਈ, ਆ ਜਾਓ ਆ ਜਾਓ ਆ ਜਾਓ, ਵਾਧੂ ਜਗ੍ਹਾ ਪਈ ਆ। ਇਹ ਵੀ ਬਹੁਤ ਟਰੈਂਡ ਚੱਲਦਾ ਪੰਜਾਬ 'ਚ। ਫੁੱਲ ਡੱਕੀ ਬੱਸ ਨੂੰ ਕਹਿਣਗੇ ਉਹ ਵਾਧੂ ਜਗ੍ਹਾ ਪਈ ਆ, ਇੰਨੀ ਜਗ੍ਹਾ ਲੈ ਦੱਸ, ਭਾਵੇਂ ਨੇ ਅੰਦਰ ਬੰਦਾ ਹੁਣ ਸ਼ੈੱਡ ਪਾਲੇ। ਇਹ ਤਾਂ ਜੀ ਬੁਰਾ ਹਾਲ ਹੀ ਆ ਜੀ। ਬਾਈ ਦਾ ਵੇ ਤੁਹਾਨੂੰ ਪਿੰਡ ਦੱਸ ਦਈਏ ਜੀ, ਕੋਈ ਨਾ ਆਉਣ ਵਾਲੀਆਂ ਵੀਡੀਓ 'ਚ ਦੱਸਾਂਗੇ, ਕੀ ਪਤਾ ਵੀਡੀਓ ਚੱਲੇ ਨਾ ਚੱਲੇ, ਕਿੱਥੇ ਪਹੁੰਚੇ ਕਿੱਥੇ ਨਾ, ਇਹ ਵੀ ਮੰਨ ਕੇ ਚੱਲਣਾ ਆ। ਯਾਰ ਜਿਹੜਾ ਆ ਵਾ ਨਾ, ਦਿਲ ਤਾਂ ਇਹਨੇ ਲੁੱਟ ਲਿਆ ਚੋਬਰ ਨੇ। ਇਹ ਕਹਿੰਦਾ ਜੇ ਨਾਲ ਹੀ ਰਹੂ ਮੇਰਾ ਰਖਵਾਲਾ ਬਣ ਕੇ, ਅੱਜ ਨਹੀਂ ਚੋਬਰ ਕਹਿੰਦਾ ਕਿਤੇ ਜਾਣ ਦਿੰਦਾ ਉਸਤਾਦ। ਬਸ ਆਪਾਂ ਨੂੰ ਵੀ ਵੇਟ ਹੀ ਆ, ਸੂਰਜ ਚੜ੍ਹਦਾ ਹੀ ਆਉਂਦਾ ਵਾ, ਦੇਖਦੇ ਹਾਂ ਜੀ ਗਲੋ ਪੈ ਰਹੀ ਆ, ਕੁਦਰਤੀ ਹਲੇਸ਼ਨ ਜਿਹੜਾ ਰੱਬ ਗ੍ਰੇਡਿੰਗ ਕਰ ਦਿੰਦਾ ਨਾ, ਉਹਦੇ ਵਰਗੀ ਤਾਂ ਸਾਲੀ ਰੀਸ ਹੀ ਕੋਈ ਨਹੀਂ। ਆਹ ਦੇਖ ਸੈਲਫ ਸਰਵਿਸ ਕਰਦਾ ਹੋਇਆ ਓਏ। ਲਓ ਜੀ, ਹਾਰਨ ਸੁਣਦਾ ਹੋਇਆ, ਪਰ ਹੁਣ ਇਹ ਨਹੀਂ ਪਤਾ ਬੱਸ ਦਾ ਵਾ ਕਿ ਗੱਡੀ ਦਾ। ਆਇਆ ਬੜੀ ਉੱਚੀ ਆ ਉਹ, ਜਿੰਨਾ ਟਾਈਮ ਉਹ ਨਹੀਂ ਨਾ ਵੱਜਦਾ ਹਾਰਨ, ਟੈਨ ਨੇ ਟੈਨ ਨੇ ਟੈਨ ਟੈਨ ਨੇ ਨੇ ਨੇ, ਉਹ ਹਾਰਨ ਨਹੀਂ ਨਾ ਵੱਜਦਾ ਬੱਸ ਦਾ, ਉਹਨਾਂ ਟਾਈਮ ਤਾਂ ਪਤਾ ਨਹੀਂ ਲੱਗਦਾ ਵੀ ਜਗਰਾਉਂ ਵਾਲੀ ਆ ਰਹੀ ਆ। ਜਿਹੜੀਆਂ ਛਿੰਦਾ ਬੱਸਾਂ ਨੇ ਨਾ, ਇਹ ਤਾਂ ਸਿਰਾ ਹੀ ਨੇ, ਇਹਨਾਂ ਦੀ ਤਾਂ ਰੀਸ ਹੀ ਕੋਈ ਨਹੀਂ, ਕੰਪਲੀਮੈਂਟ ਹੀ ਇਹਨਾਂ ਨੂੰ ਤਾਂ। ਆਹ ਦੇਖ ਲਓ, ਸੁਬਾਹ ਸੁਬਾਹ ਜਾਂਦੇ ਹੋਏ ਇੱਥੇ ਰੱਖ ਸਿਟੀ ਯੂਨੀਵਰਸਿਟੀ ਦੀ ਬੱਸ।